ਕਲਕੱਤਾ ਦੇ ਵਿੱਚ ਲੇਡੀ ਡਾਕਟਰ ਦੇ ਨਾਲ ਵਾਪਰੀ ਘਟਨਾ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਸ ਦਾ ਰੋਸ ਵੇਖਣ ਨੂੰ ਮਿਲ ਰਿਹਾ ਹੈ ਤੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਥਾਵਾਂ ਤੇ ਡਾਕਟਰਾਂ ਵੱਲੋਂ ਹਸਪਤਾਲਾਂ ਦੇ ਵਿੱਚ ਹੜਤਾਲਾਂ ਕੀਤੀਆਂ ਗਈਆਂ ਨੇ। ਦੂਜੇ ਪਾਸੇ ਹੁਣ ਪੰਜਾਬ ਦੇ ਵਿੱਚ ਵੀ ਵੱਖ-ਵੱਖ ਸਰਕਾਰੀ ਹਸਪਤਾਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਔਰਤ ਡਾਕਟਰਾਂ ਦੀ ਸੁਰੱਖਿਆ ਦੇ ਲਈ ਸਿਕਿਉਰਿਟੀ ਗਾਰਡਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਇਸ ਦੇ ਚਲਦੇ ਅੱਜ ਅੰਮ੍ਰਿਤਸਰ ਹਲਕਾ ਸੈਂਟਰਲ ਤੋਂ ਆਪ ਵਿਧਾਇਕ ਅਜੇ ਗੁਪਤਾ ਨੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਜਾ ਕੇ ਡਾਕਟਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਤੇ ਉਹਨਾਂ ਨੂੰ ਆਪਣੀ ਹੜਤਾਲ ਖਤਮ ਕਰਨ ਦੇ ਲਈ ਵੀ ਕਿਹਾ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਆਪ ਵਿਧਾਇਕ ਨੇ ਕਿਹਾ ਕਿ ਡਾਕਟਰਾਂ ਵੱਲੋਂ ਕਲਕੱਤਾ ਦੇ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਰੋਸ ਜ਼ਾਹਰ ਕਰਦੇ ਹੋਏ ਓਪੀਡੀ ਵਿੱਚ ਹੜਤਾਲ ਕੀਤੀ ਗਈ ਸੀ ਤੇ ਅੱਜ ਉਹਨਾਂ ਦੀ ਹੜਤਾਲ ਖਤਮ ਕਰਵਾਈ ਗਈ ਹੈ।
ਮੈਂ ਅੱਜ ਇੱਥੇ ਪੂਰੇ ਐਡਮਿਨਿਸਟ੍ਰੇਸ਼ਨ ਦੇ ਨਾਲ ਡੀਸੀ ਸਾਹਿਬ, ਸੀਪੀ ਸਾਹਿਬ, ਬਾਕੀ ਵੀ ਐਸਡੀਐਮ ਸਾਹਿਬ, principal medical college, M S medical college ਔਰ ਉਹਦੇ ਨਾਲ ਨਾਲ ਮੈਂ ਕਹਿਣਾ ਚਾਹੁੰਦਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਇਹ ਡਿਊਟੀ ਲਗਾਈ ਸੀ ਕਿ ਮੈਂ ਇੱਥੇ ਆ ਕੇ ਜੂਨੀਅਰ ਡਾਕਟਰਸ ਦੀ ਜਿੰਨੀਆਂ ਵੀ ਸ਼ਰਤਾਂ ਉਹਨਾਂ ਨੂੰ ਸੁਣਾਂ, ਉਹਨਾਂ ਦੀ ਗੱਲਬਾਤ ਸੁਣਾਂ, ਸੁਣਨ ਤੋਂ ਬਾਅਦ ਉਹਨਾਂ ਦੀਆਂ ਜੋ ਵੀ ਮੁਸ਼ਕਲਾਂ ਨੇ ਇਮੀਡੀਏਟਲੀ ਮੌਕੇ ਤੇ ਹੱਲ ਕਰਾਂ। ਜਿਹੜੀਆਂ ਅਸੀਂ ਕੁਝ ਕਰ ਵੀ ਦਿੱਤੀਆਂ, ਜਿਹੜੀਆਂ ਇੱਕ ਦੋ ਰਹਿ ਗਈਆਂ, ਉਹ ਇਮੀਡੀਏਟਲੀ ਵਿਦਇਨ ਚੌਵੀ ਆਵਰਸ ਅਸੀਂ ਪੂਰੀਆਂ ਕਰ ਦਿਆਂਗੇ। ਔਰ ਮੈਂ ਆਸ਼ਵਾਸਨ ਦਵਾਇਆ ਕਿ ਕਿਸੇ ਕਿਸਮ ਦਾ ਵੀ ਜਿਹੜਾ ਇੱਥੇ ਮਿਸਹੈਪ ਨਹੀਂ ਹੋਊਗਾ। ਸੋ ਮੈਨੂੰ ਜੂਨੀਅਰ ਡਾਕਟਰਸ ਨੇ ਕਿਹਾ ਕਿ ਉਹ ਜਲਦੀ ਮੀਟਿੰਗ ਕਰਨਗੇ ਔਰ ਇਮੀਡੀਏਟਲੀ ਜਿਹੜੀ ਹੈ ਸਟ੍ਰਾਈਕ ਕਾਲ ਆਫ ਕਰ ਦੇਣਗੇ। ਸਿਕਿਉਰਿਟੀ ਹਰ ਜਗ੍ਹਾ ਪ੍ਰੋਪਰ ਮਿਲੇਗੀ, ਪਲੱਸ ਇਨ ਐਡੀਸ਼ਨ ਟੂ ਜਿਹੜਾ ਇੱਥੇ ਅਸੀਂ ਡਿਪਿਊਟ ਕੀਤਾ, ਉਸ ਤੋਂ ਇਲਾਵਾ ਮੈਂ ਕੀ ਕਰ ਰਿਹਾ ਕਿ ਪੀਸੀਆਰ ਜਿਹੜਾ ਉਹ ਰੈਗੂਲਰਲੀ ਇਸ ਏਰੀਏ ਦੇ ਵਿੱਚ ਜਿਹੜੀ ਵਿਜ਼ਿਟਸ ਆਪਣੀਆਂ ਵਧਾਏਗਾ ਔਰ ਰੈਗੂਲਰਲੀ ਘੁੰਮੇਗਾ ਤਾਂ ਕਿ ਕਿਸੇ ਵੀ ਗੇਟ ਦੇ ਉੱਤੇ ਕੋਈ ਦਿੱਕਤ ਨਾ ਆਵੇ।
ਪ੍ਰਾਈਵੇਟ ਸਿਕਿਉਰਿਟੀ ਲੱਗੀ ਹੋਈ ਹੈ, ਪਰ ਅਕਸਰ ਦੇਖਿਆ ਜਾਂਦਾ ਹੈ ਕੁਝ ਨਸ਼ੇੜੀ ਇੱਥੇ ਆ ਕੇ ਨਸ਼ਾ ਵੀ ਕਰਦੇ ਦੇਖੇ ਗਏ।
ਉਹ ਅਸੀਂ ਚੈੱਕ ਕਰਾਂਗੇ। ਉਹ ਚੈੱਕ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਕਿ exactly after one week I will come again and I will check the things ਕਿ ਜਿਹੜੀਆਂ ਅਸੀਂ ਗੱਲਾਂ ਕਹੀਆਂ ਪੂਰੀਆਂ ਹੋਈਆਂ ਕਿ ਨਹੀਂ, ਔਰ ਜਿਹੜੀਆਂ ਤੁਸੀਂ ਚੀਜ਼ਾਂ ਕਹਿ ਰਹੇ ਹੋ ਉਹਨਾਂ ਨੂੰ ਵੀ ਚੈੱਕ ਕਰਾਂਗੇ ਔਰ ਜੇ ਅਗਰ ਕੋਈ ਇੱਦਾਂ ਦੀ ਕੋਈ ਚੀਜ਼ ਮਿਲੀ ਤਾਂ ਉਹਦੇ ਅਗੇਂਸਟ ਕਾਰਵਾਈ ਕਰਾਂਗੇ।
Bureau report, Jagbani T V.